ਆ ਦੇਖੋ, ਆਹ ਦੁਪੱਟਾ ਆਏਗਾ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਸ਼ੇਅਰ ਕਰਨ ਦੇ ਨਾਲ ਬਹੁਤ ਫਾਇਦਾ ਹੁੰਦਾ ਹੈ। ਕਿਸੇ ਵੀ ਮੇਰੇ ਭੈਣ ਤੇ ਭਰਾ ਨੇ ਅਗਰ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੈ ਜਾਂ ਨਵਾਂ ਕੰਮ ਸਟਾਰਟ ਕਰਨਾ ਹੈ ਤੇ ਉਹ ਸਾਡੇ ਕੋਲ ਸਿੱਧਾ ਸੰਪਰਕ ਕਰ ਸਕਦਾ ਹੈ। ਜਿੱਦਾਂ ਚਾਰ ਚਾਰ ਪੀਸ ਦੇ ਬੰਡਲ ਆਉਂਦੇ ਆ ਨਾ, ਦੇਖੋ, ਹੁਣ ਕਿਸੇ ਮੇਰੇ ਭੈਣ ਦੇ ਭਰਾ ਨੇ ਨਵਾਂ ਕੰਮ ਸਟਾਰਟ ਕਰਨਾ, ਉਹ ਦੋ ਪੀਸ ਲੈ ਕੇ ਆਪਣੀ ਵਰਾਇਟੀ ਬਣਾ ਸਕਦਾ ਹੈ। ਅਗਰ ਵਿਆਹ ਸ਼ਾਦੀ ਵਾਸਤੇ ਕੱਪੜਾ ਚਾਹੀਦਾ, ਉਹ ਵੀ ਹੋਲਸੇਲ ਰੇਟ ਤੇ ਤੁਹਾਨੂੰ ਇੱਥੇ ਮਿਲਣਾ। ਕੇਸਰ ਸੂਟ ਐਂਡ ਸਾੜੀ ਦਾ ਜਿਹੜਾ YouTube ਦਾ ਚੈਨਲ ਹੈ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਹ ਦੇਖੋ, ਰਾਜਾ ਰਾਣੀ ਆਰਟੀਕਲ ਦਿਖਾ ਰਿਹਾ ਸੀ ਮੈਂ ਤੁਹਾਨੂੰ। ਆਫ ਵਾਈਟ ਕਲਰ ਦਾ ਸੂਟ ਹੈਗਾ, ਬਹੁਤ ਹੀ ਸੋਹਣੀ ਕਢਾਈ ਹੈਗੀ ਹੈ। ਆਹ ਦੇਖੋ, ਆਹ ਦੁਪੱਟਾ ਆਣਾ ਨਾਲ। ਪਿਓਰ ਦੇ ਆਰਟੀਕਲ ਨੇ। ਇੱਕ ਕਲਰ ਰਹਿਣ ਵਾਲਾ ਮਜੈਂਟਾ ਕਲਰ। ਆਹ ਦੇਖੋ, ਆਹ ਮਜੈਂਟਾ ਕਲਰ ਆਏਗਾ। ਫਟਾਫਟ ਵਿਜ਼ਿਟ ਕਰ ਲਓ ਕੇਸਰ ਸੂਟ ਐਂਡ ਸਾੜੀ। ਸਾਰੀ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਇੱਥੇ ਮਿਲਣੇ ਆ, ਤਰ੍ਹਾਂ ਤਰ੍ਹਾਂ ਦੀ ਵੈਰਾਈਟੀਆਂ ਮਿਲਣੀਆਂ ਨੇ, ਸਾਰੀ ਤਰ੍ਹਾਂ ਦੀ ਆਈਟਮਾਂ ਸਾਡੇ ਕੋਲ ਹੁੰਦੀਆਂ ਨੇ। ਇੱਕ ਵਾਰ ਵਿਜ਼ਿਟ ਕਰਨਾ ਪੈਣਾ ਅੰਬਾਲਾ ਸ਼ਹਿਰ, ਨੇੜੇ ਦੇਵ ਸਮਾਜ ਕਾਲਜ। ਕਦੇ ਵੀ ਤੁਸੀਂ ਅੰਬਾਲਾ ਸਿਟੀ ਆ ਰਹੇ ਹੋ, ਬੱਸ ਸਟੈਂਡ ਔਰ ਰੇਲਵੇ ਸਟੇਸ਼ਨ ਦੇ ਵਿਚਕਾਰ ਸਾਡੀ ਦੁਕਾਨ ਪੈਂਦੀ ਹੈ। ਬੱਸ ਸਟੈਂਡ ਤੋਂ ਕਿਸੇ ਨੂੰ ਪੁੱਛ ਲਓ ਦੇਵ ਸਮਾਜ ਕਾਲਜ, ਰੇਲਵੇ ਸਟੇਸ਼ਨ ਤੋਂ ਕਿਸੇ ਨੂੰ ਪੁੱਛ ਲਓ ਦੇਵ ਸਮਾਜ ਕਾਲਜ। ਦੇਵ ਸਮਾਜ ਦੇ ਕਾਲਜ ਦੇ ਨੇੜੇ ਆਪਣੀ ਦੁਕਾਨ ਹੈ ਗਲੀ 'ਚ। ਕੇਸਰ ਸੂਟ ਐਂਡ ਸਾੜੀ ਦਾ ਬੋਰਡ ਬਾਹਰ ਲੱਗਿਆ ਹੋਇਆ ਜੀ। ਨੈਕਸਟ ਆਰਟੀਕਲ ਚੈੱਕ ਕਰੋ। ਆਹ ਦੇਖੋ, ਚਮ ਚਮ ਕਰਦਾ ਸੂਟ ਆਏਗਾ, ਬਹੁਤ ਹੀ ਸੋਹਣਾ ਆਰਟੀਕਲ ਹੈਗਾ ਜੀ। ਆਹ ਦੇਖੋ, ਫੁੱਲ ਹੈਂਡਵਰਕ ਦਾ ਆਰਟੀਕਲ। ਨੈਕ ਵੀ ਚੈੱਕ ਕਰਾ ਦੇ, ਫਰੰਟ ਵੀ ਚੈੱਕ ਕਰਾ ਦੇ ਤੇ ਪੱਲਾ ਵੀ ਚੈੱਕ ਕਰਾ ਦੇ। ਬਹੁਤ ਹੀ ਸੋਹਣਾ ਵਰਕ, ਸਲਵਾਰ ਕਢਾਈ ਦੇ ਨਾਲ ਆ। ਦੇਖੋ, ਸਲਵਾਰ ਤੇ ਵੀ ਵਰਕ ਰਹਿਣ ਵਾਲਾ ਹੈ ਤੇ ਦੁਪੱਟੇ ਤੇ ਵੀ ਵਰਕ ਰਹਿਣ ਵਾਲਾ ਹੈ। ਚਾਰ ਚਾਰ ਕਲਰਾਂ ਦੇ ਨਾਲ ਪੀਸ ਆਣੇ ਨੇ। ਆ ਇਦਾਂ ਦੇ ਆਰਟੀਕਲ ਲੈਣੇ ਨੇ, ਸਾਰੇ ਵਿਆਹ ਸ਼ਾਦੀ ਵਾਲੇ ਵਧੀਆ ਸੂਟ ਹੈਗੇ ਨੇ। ਆ ਦੇਖੋ ਪੀਕੌਕ ਸ਼ੇਡ, ਤੁਹਾਨੂੰ ਪੀਕੌਕ ਸ਼ੇਡ ਵੀ ਖੋਲ ਕੇ ਦਿਖਾ ਦਿੰਦੇ ਆ। ਇਹ ਮਿਲਨੇ ਸਿਰਫ ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਆ ਦੇਖੋ ਪੀਕੌਕ ਸ਼ੇਡ, ਆ ਦੇਖੋ ਮਜੈਂਟਾ ਕਲਰ। ਚੰਗੀ ਤਰ੍ਹਾਂ ਦਿਖਾ ਦੇ, ਵਰਕ ਚੈੱਕ ਕਰਾ ਦੇ। ਇਹਦੀ ਸਲਵਾਰ ਦਾ ਵੀ ਦਿਖਾ ਦੇ। ਆ ਦੇਖੋ, ਆ ਦੇਖੋ ਜੀ, ਸਲਵਾਰ ਤੇ ਵਰਕ ਰਹਿਣ ਵਾਲਾ ਤੇ ਦੁਪੱਟਾ ਵੀ ਬਹੁਤ ਸੋਹਣਾ ਰਹਿਣ ਵਾਲਾ। ਦੁਪੱਟਾ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਆ ਦੇਖੋ, ਇਹ ਆ ਦੁਪੱਟਾ ਹੈ। ਇੱਕ ਕਲਰ ਆਏਗਾ ਮਜੈਂਟਾ ਕਲਰ, ਇੱਕ ਕਲਰ ਰਹਿਣ ਵਾਲਾ ਤਾਂਬਾ ਕਲਰ, ਜਿਹੜਾ ਸਭ ਤੋਂ ਜ਼ਿਆਦਾ ਸੇਲ ਆਊਟ ਹੁੰਦਾ ਤਾਂਬਾ ਕਲਰ। ਸਾਰੇ ਕਲਰਾਂ ਦੀ ਜਾਨ ਆਂਦਾ ਤਾਂਬਾ ਕਲਰ ਆ। ਦੇਖੋ, ਐਦਾਂ ਦੇ ਆਰਟੀਕਲ ਦੇਖਣੇ ਨੇ, ਬ੍ਰਾਈਡਲ ਆਰਟੀਕਲ ਨੇ, ਵਿਆਹ ਸ਼ਾਦੀ ਵਾਲੇ ਸੂਟ ਨੇ। ਇੱਕ ਵਾਰ ਤੁਹਾਨੂੰ ਵਿਜ਼ਿਟ ਜ਼ਰੂਰ ਕਰਨਾ ਪੈਣਾ ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਅਗਰ ਤੁਸੀਂ ਸ਼ਾਪ ਤੇ ਵਿਜ਼ਿਟ ਨਹੀਂ ਕਰ ਸਕਦੇ, ਅਗਰ ਤੁਸੀਂ ਕਿੱਥੋਂ ਬਾਹਰੋਂ ਗੱਲ ਕਰ ਰਹੇ ਹੋ ਜਾਂ ਇੰਡੀਆ ਦੇ ਵਿੱਚੋਂ ਗੱਲ ਕਰ ਰਹੇ ਹੋ, ਜਾਂ ਤੁਸੀਂ Canada, America, Italy, Japan, ਇੰਗਲੈਂਡ, ਥਾਈਲੈਂਡ, ਜਿੱਥੋਂ ਵੀ ਤੁਸੀਂ ਗੱਲ ਕਰ ਰਹੇ ਹੋ, ਤੁਹਾਨੂੰ ਵੀਡੀਓ ਕਾਲ ਦੇ ਉੱਤੇ ਵੀ ਮਾਲ ਦਿਖਾ ਦਾਂਗੇ। ਸਾਡੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਤੁਸੀਂ ਸਾਨੂੰ ਮੈਸੇਜ ਕਰ ਲਓ WhatsApp ਤੇ, ਭਾਵੇਂ ਕਾਲ ਕਰ ਲਓ, ਤੁਹਾਨੂੰ ਵੀਡੀਓ ਕਾਲ ਤੇ ਦਿਖਾ ਦਾਂਗੇ। ਅਗਰ ਪਿਕਸ ਚਾਹੀਦੀ ਹੈ, ਤੁਹਾਨੂੰ ਫੋਟੋਆਂ ਮਿਲ ਜਾਣਗੀਆਂ। ਤੁਹਾਨੂੰ ਚੰਗੇ ਤਰੀਕੇ ਨਾਲ ਅਟੈਂਡ ਕਰਾਂਗੇ ਅਸੀਂ। ਸਾਰੀ ਤਰ੍ਹਾਂ ਦੀ ਆਈਟਮਾਂ ਸਾਡੇ ਕੋਲ ਮਿਲਦੀਆਂ ਨੇ। ਪੇਜ ਨੂੰ ਫੇਸਬੁੱਕ ਔਰ ਇੰਸਟਾਗ੍ਰਾਮ ਤੋਂ ਦੇਖ ਰਹੇ ਹੋ, ਫੋਲੋ ਕਰੋ। ਅਗਰ YouTube ਤੋਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਇੱਕ ਤੁਹਾਨੂੰ ਹੋਰ ਆਰਟੀਕਲ ਦਿਖਾਉਂਦੇ ਆ, ਜਿੱਦਾਂ ਅੱਜ ਕੱਲ ਇੰਸਟਾਗ੍ਰਾਮ ਰੀਲਸ ਵਾਲੇ ਆਰਟੀਕਲ ਚੱਲ ਰਹੇ ਨੇ। ਆਹ ਦੇਖੋ, ਇੰਸਟਾਗ੍ਰਾਮ ਰੀਲਸ ਵਾਲੇ ਆਰਟੀਕਲ ਨੇ, ਫੋਟੋ ਵਾਲੇ ਆਰਟੀਕਲ ਨੇ। ਪੀਸ ਤੁਹਾਨੂੰ ਦਿਖਾ ਰਿਹਾ ਖੋਲ ਕੇ। ਆਹ ਦੇਖੋ, ਸੋਹਣੇ ਸੋਹਣੇ ਆਰਟੀਕਲ ਆਣਗੇ। ਆਹ ਇਹ ਆ ਇਹ ਆ ਆ ਬਾਜੂ ਤੇ ਵਰਕ ਰਹਿਣ ਵਾਲਾ, ਆ ਪੂਰਾ ਫਰੰਟ, ਆ ਬਾਜੂ ਤੇ ਵਰਕ ਆ ਜਾਏਗਾ। ਚੰਗੀ ਤਰ੍ਹਾਂ ਦਿਖਾ ਦੇ, ਲੈ ਬਾਜੂ ਵੀ ਦਿਖਾ ਦੇ, ਪੂਰਾ ਫਰੰਟ ਵੀ ਦਿਖਾ ਦੇ। ਇੰਸਟਾਗ੍ਰਾਮ ਵਾਲੇ ਆਰਟੀਕਲ ਹੈ, ਸਿੰਗਲ ਸਿੰਗਲ ਸੂਟ ਬਣਦੇ ਨੇ। ਤੇ ਇਹਦੇ ਤੁਹਾਨੂੰ ਸਲਵਾਰ ਤੇ ਦੁਪੱਟਾ ਵੀ ਦਿਖਾ ਦਿੰਦੇ ਆ। ਆ ਜਾਓ, ਆਹ ਇਹਦੀ ਸਲਵਾਰ ਰਹਿਣ ਵਾਲੀ ਹੈ ਕਢਾਈ ਵਾਲੀ, ਤੇ ਆਹ ਇਹਦਾ ਦੁਪੱਟਾ ਰਹਿਣ ਵਾਲਾ। ਆਹ ਇਹਦੀ ਫੋਟੋ ਆ। ਅਗਰ ਐਦਾਂ ਦੇ ਤੁਸੀਂ ਇੰਸਟਾਗ੍ਰਾਮ ਵਾਲੇ ਆਰਟੀਕਲ ਦੇਖਣਾ ਚਾਹੁੰਦੇ ਹੋ, ਉਹ ਵੀ ਸਾਡੇ ਕੋਲ ਮਿਲਣਗੇ। ਆਹ ਦੇਖੋ ਐਦਾਂ ਦੇ ਆਰਟੀਕਲ, ਇਹ ਆ ਦੇਖੋ, ਇਹ ਸਾਰੀ ਤਰ੍ਹਾਂ ਦੇ ਪੀਸ ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਅਗਰ ਤੁਸੀਂ ਚਾਹੁੰਦੇ ਹੋ ਕਿ ਵਿਆਹ ਸ਼ਾਦੀ ਵਾਸਤੇ ਵਧੀਆ ਆਰਟੀਕਲ ਤੁਹਾਨੂੰ ਚਾਹੀਦੇ ਨੇ, ਸੋਹਣੇ ਸੋਹਣੇ ਸੂਟ ਹੋਣ, ਪਹਿਲੀ ਨਜ਼ਰ ਦੇ ਵਿੱਚ ਇੱਕੋ ਨਿਗਾਹ 'ਚ ਪਸੰਦ ਆਣ, ਤੇ ਇੱਕ ਵਾਰ ਵਿਜ਼ਿਟ ਕਰੋ ਕੇਸਰ ਸੂਟ ਐਂਡ ਸਾੜੀ, ਅੰਬਾਲਾ ਸਿਟੀ। ਕਦੇ ਵੀ ਅੰਬਾਲਾ ਸਿਟੀ ਆ ਰਹੇ ਹੋ, ਤੁਹਾਨੂੰ ਮੈਂ ਦੱਸ ਹੀ ਦਿੱਤਾ, ਨੇੜੇ ਦੇਵ ਸਮਾਜ ਕਾਲਜ ਪੈਂਦਾ, ਕਿਸੇ ਨੂੰ ਦੇਵ ਸਮਾਜ ਕਾਲਜ ਪੁੱਛ ਲਓ। ਸਕਰੀਨ ਤੇ ਨੰਬਰ ਚੱਲ ਰਹੇ ਨੇ, ਮੈਸੇਜ ਕਰ ਲਓ, ਲੋਕੇਸ਼ਨ ਮੰਗਵਾ ਲਓ। ਨਹੀਂ ਸਮਝ ਲੱਗ ਰਹੀ ਤਾਂ ਫੋਨ ਕਰ ਲਓ। ਫੋਨ ਕਰਕੇ ਸਾਡੀ ਦੁਕਾਨ ਦਾ ਕੋਈ ਨਾ ਕੋਈ ਮੈਂਬਰ ਜਿੱਥੇ ਵੀ ਤੁਸੀਂ ਮਾਰਕੀਟ 'ਚ ਖੜੇ ਹੋਵੋਗੇ, ਤੁਹਾਨੂੰ ਲੈਣ ਵਾਸਤੇ ਆ ਜਾਏਗਾ। ਪੇਜ ਨੂੰ ਫੋਲੋ ਜ਼ਰੂਰ ਕਰੋ, YouTube ਤੋਂ ਦੇਖ ਰਹੇ ਹੋ ਸਬਸਕ੍ਰਾਈਬ ਜ਼ਰੂਰ ਕਰੋ, Facebook ਔਰ Instagram ਤੋਂ ਦੇਖ ਰਹੇ ਹੋ ਤੇ ਫੋਲੋ ਕਰੋ। ਨਵੇਂ ਨਵੇਂ ਅਪਡੇਟ ਦੇਖਣ ਵਾਸਤੇ ਥੋੜਾ ਜਿਹਾ ਇੰਤਜ਼ਾਰ, ਥੋੜੀ ਜਿਹੀ ਵੇਟ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।